ਧੰਨ Baba Shri Chand Ji. Baba Shri Chand Ji ਦੀ ਇੱਕ ਬਹੁਤ ਹੀ ਸੁੰਦਰ ਅਤੇ ਪਿਆਰੀ ਕਥਾ। ਜਦੋਂ Baba Shri Chand Ji ਬਾੜ ਸਾਹਿਬ ਤੋਂ ਚੱਲ ਕੇ ਪਠਾਨਕੋਟ ਤੋਂ ਕੁਝ ਦੂਰੀ ਦੇ ਫਾਸਲੇ ਤੇ ਪਹੁੰਚੇ, ਡਲਹੌਜੀ ਰੋਡ ਦੇ ਨੇੜੇ, ਤਾਂ Baba Shri Chand Ji ਉੱਥੇ ਦਾਤਨ ਕਰ ਰਹੇ ਸਨ ਅਤੇ ਜਦੋਂ ਉਹ ਦਾਤਨ ਕਰ ਰਹੇ ਸਨ ਤਾਂ ਕੁਝ ਔਰਤਾਂ ਗਾਗਰਾਂ ਵਿੱਚ ਪਾਣੀ ਭਰ ਕੇ ਆ ਰਹੀਆਂ ਸਨ। Baba Shri Chand Ji ਨੇ ਉਹਨਾਂ ਕੋਲੋਂ ਚੁਲੀ ਕਰਨ ਵਾਸਤੇ ਪਾਣੀ ਮੰਗਿਆ, ਪਰ ਔਰਤਾਂ ਨੇ ਅੱਗੋਂ ਕਿਹਾ ਕਿ ਅਸੀਂ ਬਹੁਤ ਦੂਰੋਂ ਪਾਣੀ ਲੈ ਕੇ ਆਈਆਂ ਹਾਂ, ਜੇ ਤੁਹਾਡੇ ਵਿੱਚ ਸ਼ਕਤੀ ਹੈ ਤਾਂ ਇੱਥੋਂ ਹੀ ਪਾਣੀ ਕੱਢ ਲਵੋ। Baba Shri Chand Ji ਇਹ ਸ਼ਬਦ ਸੁਣ ਕੇ ਮੁਸਕਰਾਏ ਅਤੇ ਕਿਹਾ ਕਿ ਠੀਕ ਹੈ, ਜਿਵੇਂ ਪਰਮਾਤਮਾ ਚਾਹਣਗੇ। Baba Shri Chand Ji ਨੇ ਆਪਣਾ ਚਿਮਟਾ ਜ਼ਮੀਨ ਤੇ ਮਾਰਿਆ, ਪਾਣੀ ਦਾ ਚਸ਼ਮਾ ਉੱਥੋਂ ਧਰਤੀ ਦੇ ਵਿੱਚੋਂ ਨਿਕਲ ਆਇਆ। ਉੱਥੇ Baba Shri Chand Ji ਨੇ ਚੁਲੀ ਭਰੀ ਅਤੇ ਮੂੰਹ ਸਾਫ਼ ਕੀਤਾ ਅਤੇ ਫਿਰ ਇਸ਼ਨਾਨ ਕੀਤਾ। ਇਸ ਕੌਤਕ ਦੀ ਖਬਰ ਜਦੋਂ ਸ਼ਹਿਰ ਵਿੱਚ ਫੈਲੀ ਤਾਂ ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗੀਆਂ। ਅੱਜ ਇਹ ਅਸਥਾਨ Baba Shri Chand Ji ਦੇ ਮੰਦਰ ਦੇ ਨਾਮ ਤੇ ਮਸ਼ਹੂਰ ਹੈ। ਸ਼ਾਮ ਨੂੰ ਆਰਤੀ ਹੁੰਦੀ ਹੈ। ਦੂਰੋਂ ਨੇੜਿਓਂ ਸੰਗਤਾਂ ਬਾਬਾ ਜੀ ਦੇ ਇਸ ਅਸਥਾਨ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। Baba Shri Chand Ji ਦਾ ਇਹ ਚਮਤਕਾਰ ਰਹਿੰਦੀ ਦੁਨੀਆ ਤੱਕ ਰਹੇਗਾ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।